ਲੈ ਮੰਮੀ।
ਲੈ ਵੀ ਕਰੋ ਆਪਣੀ।
ਚੱਲ ਬਹਿ ਇੱਥੇ।
ਉੱਤੇ ਬਹਿ ਹੁਣ।
ਇੰਨਾ ਸੋਹਣਾ ਤੇਰੇ ਲਈ ਫੋਨ ਲਿਆਂਦਾ ਸੀ।
ਪਹਿਲਾਂ ਕਹਿੰਦੀ ਮਿਹਣੇ ਮਾਰ ਮਾਰ ਸਾਨੂੰ ਵਿਚਾਰਿਆਂ ਨੂੰ ਅੱਧੇ ਕਰਤਾ।
ਕਹਿੰਦੀ ਮੈਨੂੰ ਫੋਨ ਨਹੀਂ ਲੱਗਦਾ, ਫੋਨ ਨਹੀਂ ਲੱਗਦਾ। ਅਵੇ ਨਵਾਂ ਫੋਨ।
ਬਈ ਸਾਡੀ ਮੰਮੀ ਫੋਨ ਹੀ ਬੜਾ ਚੱਕ ਚੱਕ ਕੇ ਮਾਰਦੀ, ਕਰੀਏ ਕੀ?
ਆ ਆ ਆ ਨਹੀਂ ਰਹਿਣ ਦਿੰਦਾ। ਉਹ ਮੰਮਾ ਨੂੰ ਦਈਏ, ਮੰਮਾ ਨੂੰ, ਮੰਮਾ ਨੂੰ।
ਕਿਉਂ, ਮੰਮਾ ਨਿਆਣੀ ਆ ਜਿਹੜੀ ਮੰਮਾ ਫੋਨ ਚੱਕ ਚੱਕ ਕੇ ਮਾਰਦੀ ਆ? ਬੋਲਣ ਦੀ ਅਕਲ ਤਾਂ ਸਿੱਖ ਲੈ, ਕਿਵੇਂ ਬੋਲਣਾ ਹੈ।
ਆਵੇ।
ਖੋਲਣਾ ਨਹੀਂ ਆਏ, ਖੋਲਣਾ ਨਹੀਂ।
ਲਓ, ਫਿਰ ਓਪਨਿੰਗ ਕਾਹਦੀ ਰਹਿ ਗਈ?
ਉਹ ਦੇ ਦੇ, ਉਹ ਲੈ ਕੇ ਆ। ਉਹ ਨਹੀਂ ਉਹਨੇ ਲੈਣਾ, ਹਾਂ ਫੋਨ ਨਹੀਂ ਲਊਗਾ। ਆ ਨਹੀਂ ਚੱਕ ਚੱਕ ਕੇ ਮਰਾਉਣਾ, ਮੈਂ ਤਾਂ ਦੇਣਾ।
ਜਿਹੜੀ ਬੁਗੜੀ ਹੈ ਨਾ, ਬੁਗੜੀ ਨੂੰ ਬੋਲਣ ਦੀ ਅਕਲ ਨਹੀਂ ਹੈਗੀ। ਅੱਜ ਜਿੰਨੀਆਂ ਖਾਸ ਤੌਰ ਤੇ ਵਲੋਗਰਾਂ ਹੈਗੀਆਂ ਜਿਹੜੀਆਂ, ਇੱਕ ਚੁਟਕੀ ਹੋ ਗਈ ਤੇ ਇੱਕ ਇਹ ਹੋ ਗਈ, ਇੱਕ ਦੋ ਹੋਰ ਹੈਗੀਆਂ, ਇਹਨਾਂ ਨੂੰ ਬੋਲਣ ਦੀ ਭੋਰਾ ਜਿੰਨੀ ਵੀ ਅਕਲ ਨਹੀਂ ਹੈਗੀ ਕਿ ਕਿਵੇਂ ਬੋਲਣਾ ਹੈ ਤੇ ਕਿਵੇਂ ਨਹੀਂ ਬੋਲਣਾ। ਤੇ ਇਹਨੂੰ ਵੀ ਨਹੀਂ ਅਕਲ ਹੈਗੀ ਇਹਦੇ ਘਰ ਵਾਲੇ ਨੂੰ ਕਿ ਕੈਮਰਾ ਔਨ ਕੀਤਾ, ਜਾਂ ਤੇ ਆਪਣੀ ਘ- ਜਿਹੜੀ ਘਰ ਦੀ ਲੜਾਈ ਹੈ ਨਾ ਉਹਨੂੰ ਖਤਮ ਕਰ ਲਿਆ ਕਰੋ ਤੇ ਜਾਂ ਫਿਰ ਕੈਮਰਾ ਬੰਦ ਕਰ ਲਿਆ ਕਰੋ। ਉਹ ਬੋਲਦੀ ਕਿਵੇਂ ਆਪਣੀ ਸੱਸ ਨੂੰ, ਬੋਲਣ ਦਾ ਤਰੀਕਾ ਹੀ ਨਹੀਂ ਪਤਾ, ਅਨਪੜ੍ਹ ਜੀ। ਨਾ ਇਹਨੂੰ ਆਪਣੇ ਘਰ ਵਾਲੇ ਨੂੰ ਬੋਲਣ ਦੀ ਅਕਲ, ਨਾ ਸੱਸ ਨੂੰ ਬੋਲਣ ਦੀ ਅਕਲ। ਜੇ ਬੋਲਣਾ ਹੀ ਹੈ ਤੇ ਕੈਮਰੇ ਨੂੰ ਅੱਗ ਲਾ ਦਿਆ ਕਰੋ। ਕਿਉਂ ਲੋਕਾਂ ਤੋਂ ਆਪਣੇ ਜਲੂਸ ਕਢਾਉਂਦੇ ਫਿਰਦੇ ਹੋ?
ਤੇ ਮੇਰੇ ਪਰ ਨਹੀਂ ਨਹੀਂ ਕੁਛ ਨਹੀਂ ਲਿਆਂਦਾ।
ਤੇ ਲਿਆਈਏ ਕੀ ਪੁੱਤ, ਘਰੇ ਸਾਰਾ ਕੁਝ ਬਣਿਆ, ਸਬਜ਼ੀ ਬਣੀ ਆ, ਆਪਾਂ ਕੀ ਕਹਿੰਦੇ ਕਰੇਲੇ ਬਣੇ ਆ, ਤੁਸੀਂ ਕੀ ਖਾਣਾ ਦੱਸੋ?
ਪਹਿਲਾਂ ਤੇ ਇਹ ਵਰਤ ਰੱਖ ਲੈਣਗੀਆਂ ਤੇ ਬਾਅਦ ਵਿੱਚ ਆਹ ਨਖਰੇ ਕਰਨ ਲੱਗ ਪੈਣਗੀਆਂ, ਸਾਨੂੰ ਭੁੱਖ ਲੱਗੀ ਆ, ਤੇ ਫਿਰ ਰੱਖਿਆ ਹੀ ਨਾ ਕਰੋ, ਠੀਕ ਆ ਨਾ? ਫਿਰ ਪਖੰਡ ਜੇ ਨਾ ਕਰਿਆ ਕਰੋ ਕਿ ਸਾਨੂੰ ਬਾਅਦ ਹੀ ਜ਼ਿਆਦਾ ਭੁੱਖ ਲੱਗੀ ਆ। ਤੇ ਅੱਗੋਂ ਕੀ ਕਹਿੰਦਾ ਬੁਗੜਾ, ਇਹ ਘਰੇ ਕਰੇਲੇ ਬਣੇ ਆ, ਕਿ ਦਸ ਕਰੇਲੇ ਖਾਣੇ ਉਹਨੇ ਤੇਰੇ?
ਜਿਨ੍ਹਾਂ ਬੰਦਿਆਂ ਦਾ ਇੰਨਾ ਕੀਤਾ, ਜਿਨ੍ਹਾਂ ਪਿੱਛੇ ਢੂਈਆਂ ਬਣਾਈਆਂ, ਅੱਜ ਉਹੀ ਸਾਨੂੰ ਗੱਦਾਰ ਦੱਸਣ ਲੱਗ ਗਏ। ਤੇ ਲੈ ਵੀ ਇੱਥੋਂ ਪਤਾ ਲੱਗਦਾ ਕਿ ਬੰਦੇ ਦੀ ਚੜਾਈ ਤੋਂ ਕਿੱਥੇ ਹੋ ਕੇ ਚੱਲ ਆਪਦੇ ਚੱਲਣ ਲੱਗ ਗਏ। ਕੋਈ ਹੈਗੇ ਬੰਦੇ ਆਪਣੀ ਲਿਸਟਾਂ 'ਚ ਵੀ, ਤੇ ਕੋਈ ਤੁਹਾਡੇ ਨਾਲ ਪੈਸੇ ਕਰਕੇ ਜੁੜੇ ਹੁੰਦੇ ਆ, ਕੋਈ ਗੱਡੀ ਕਰਕੇ ਤੇ ਕੋਈ ਤਰੱਕੀ ਕਰਕੇ। ਤੇ ਜਦੋਂ ਇਹਨਾਂ ਤਿੰਨਾਂ ਚੀਜ਼ਾਂ 'ਚ ਇੱਕ ਵੀ ਨਹੀਂ ਚੀਜ਼ ਰਹਿੰਦੀ, ਮੁੜ ਕੇ ਫਿਰ ਤੁਹਾਨੂੰ ਕੋਈ ਮੂੰਹ ਲਾ ਗਿਆ ਤੇ ਮੇਰਾ ਨਾਮ ਕਟਾ ਦੇ। ਬਾਕੀ ਇੱਧਰ ਮੋਮੋਸ।
ਅੱਛਾ, ਇਹ ਮਿਹਣੇ ਮਾਰਿਆ ਹੈ, ਪਤਾ ਨਹੀਂ ਕਿਹਨੂੰ ਸੁਣਾ ਰਿਹਾ ਹੈ, ਨਾਮ ਲੈ ਕੇ ਤੇ ਬੋਲਦਾ ਨਹੀਂ, ਬਾਕੀ ਅੰਦਾਜ਼ਾ ਹੀ ਲਾ ਸਕਦੇ ਆ ਕਿ ਇਹਦੇ ਨਾਲ ਤੇ ਜਿਹੜਾ ਫਿਰ ਇਹਦਾ ਪੱਕਾ ਬੇਲੀ ਉਹੀ ਸੀਗਾ ਬੁਗੜਾ, ਬੁਗੜੇ ਨੂੰ ਸੁਣਾ ਰਿਹਾ ਲੱਗਦਾ ਏ।
ਲੱਗਣਾ ਨਾਰੀਅਲ, ਮੱਠੀਆਂ ਨਾ, ਮਿੱਠੀਆਂ ਮਿੱਠੀਆਂ ਮੱਠੀਆਂ ਫਿੱਕੀਆਂ ਮੱਠੀਆਂ, ਨਾਰੀਅਲ ਤੇ
ਤੂੰ ਪਹਿਲਾਂ ਕੰਮ ਕਰਨ ਵਾਲਾ ਕਰ ਤੇ ਮੈਂ ਸੂਟ ਚੱਕ ਲਿਆਉਣਾ ਉਧਰੋਂ।
ਇਹ ਸੂਟ ਇੱਕ ਹੋਰ ਆ।
ਤੁਹਾਨੂੰ ਮੈਂ ਕਿਹਾ ਸੀ ਨਾ, ਆ ਜਿੰਨੇ ਕੁ ਵਲੋਗਰ ਹੈਗੇ ਆ, ਇਹਨਾਂ ਨੂੰ ਬੋਲਣ ਦੀ ਅਕਲ ਹੀ ਨਹੀਂ ਕਿਵੇਂ ਬੋਲਣਾ ਤੇ ਕਿਵੇਂ ਨਹੀਂ ਬੋਲਣਾ। ਉਹਨੇ ਆਪਣੀ ਸੱਸ ਦੀ ਬੇਇੱਜ਼ਤੀ ਕਰਤੀ, ਇਹਨੇ ਆਪਣੇ ਘਰ ਵਾਲੇ ਦੀ ਬੇਇੱਜ਼ਤੀ ਕਰਤੀ। ਤੂੰ ਤੜਾਂ ਕਰਕੇ ਗੱਲ ਕਰਦੀ ਹੈ ਬੇਅਕਲੇ, ਤੈਨੂੰ ਇੰਨਾ ਵੀ ਨਹੀਂ ਪਤਾ ਲੱਗਦਾ ਕੈਮਰਾ ਔਨ। ਦੂਸਰੀ ਗੱਲ, ਇਹਦੀ ਸ਼ਕਲ ਜਦੋਂ ਦੇਖੀਏ ਮੱਚੀ ਰਹਿੰਦੀ ਆ, ਤਾਂ ਹੀ ਤੇ ਇਹ ਮੱਚੀ ਖੁਦ ਹੈਗੀ ਆ, ਤਾਂ ਹੀ ਤੇ ਇਹਦਾ ਖੂਨ ਨਹੀਂ ਬਣਦਾ, ਤਾਂ ਹੀ ਇਹਦੀ ਸਰੀਰ ਨਹੀਂ ਬਣਦਾ, ਮੱਚੀ ਰਹਿੰਦੀ ਚੌਵੀ ਘੰਟੇ, ਸਾੜ ਦੇ ਵਿੱਚ ਰਹਿੰਦੀ ਆ, ਗੁੱਸੇ ਦੇ ਵਿੱਚ। ਬੋਲਣ ਦੀ ਅਕਲ ਹੀ ਨਹੀਂ ਹੈਗੀ ਕਿੱਥੇ ਕੀ ਬੋਲਣਾ, ਕਿੱਥੇ ਕੀ ਨਹੀਂ ਬੋਲਣਾ, ਸੜੀ ਜੀ ਨਾ ਤੇ।
ਆਂਟੀ ਦੇ ਗਾਣੇ ਸੁਣਾਉਣਾ ਸੀ ਤੇ ਆਪਾਂ ਗਾਣੇ ਸੁਣਾਉਣ ਲੱਗੇ ਹਾਂ ਤੇ ਬਾਕੀ ਤੁਸੀਂ ਆਪਣੇ ਲੁੱਕ ਦੇਖ ਸਕਦੇ ਹੋ। ਤੇ ਬਾਕੀ ਹੁਣ ਗਾਣੇ ਸੁਣਾਉਣਾ ਤਾਂ ਦਿਖਾਉਣਾ ਤੇ ਭੂਆ ਵਰਗੇ ਆਏ ਸੀ ਤੇ ਰੌਣਕਾਂ ਲੱਗੀਆਂ ਪਈਆਂ।
ਆਹ ਦੇਖ ਲਓ, ਸੋਨੂ ਕਹਿੰਦੀ ਹੈ ਕਿ ਰੌਣਕਾਂ ਲੱਗੀਆਂ ਹੋਈਆਂ ਐ। ਰੌਣਕਾਂ ਤੇ ਆਪੇ ਲੱਗੀਆਂ ਹੋਣੀਆਂ। ਪਤਾ ਨਹੀਂ ਕਿਵੇਂ ਦਾ ਤੁਹਾਡਾ ਟੱਬਰ ਆ ਜਿਨ੍ਹਾਂ ਨੂੰ ਇੰਨੀ ਵੀ ਅਕਲ ਨਹੀਂ ਹੈਗੀ। ਸਮਝਾਉਣ ਵਾਲਾ ਤੁਹਾਡੇ ਘਰ ਦੇ ਵਿੱਚ ਕੋਈ ਵੀ ਨਹੀਂ ਹੈਗਾ ਇਹੋ ਜਿਹਾ ਸਿਆਣਾ ਬੰਦਾ ਕਿ ਜਿਹੜਾ ਤੁਹਾਨੂੰ ਮੱਤ ਦੇ ਸਕੇ। ਆ ਜਿੰਨੀਆਂ ਵੀ ਹੈਗੀਆਂ, ਇਹਨਾਂ ਨੇ ਸਾਰੀਆਂ ਨੇ ਪੇਕੇ 'ਚ ਹੀ ਕਰਵਾ ਚੌਥ ਦਾ ਵਰਤ ਮਨਾਇਆ। ਤੇ ਉੱਪਰੋਂ ਚਲੋ ਉਹ ਤੇ ਮੈਰਿਜ, ਉਹਨਾਂ ਦੀ ਚਲੋ ਮੈਰਿਜ ਹੋਈ ਆ ਹਨਾ। ਤੇ ਇਹ ਦੇਖ ਲਓ, ਇਹ ਘਰ ਵਾਲੇ ਨਾਲ ਹਾਲੇ ਵਿਆਹ ਵੀ ਨਹੀਂ ਹੋਇਆ, ਕੁਛ ਨਹੀਂ ਆ, ਤੇ ਘਰ ਵਾਲਾ ਪਹਿਲੇ ਬਣਾਈ ਫਿਰਦੀ ਉਹਨੂੰ, ਤੇ ਕਰਵਾ ਚੌਥ ਦੇ ਵਰਤ ਵੀ ਪਹਿਲਾਂ ਰੱਖੀ ਫਿਰਦੀ ਆ, ਬੇਸ਼ਰਮ।
ਤੇ ਜਦੋਂ ਉਹ ਸੰਗ ਨੂੰ ਆਣ ਕੇ ਵਰਤ ਪਾਰ ਕਰਦੀ ਹੈ ਤੇ ਰਾਮ ਰਾਮ ਕਰਦਾ ਰੋਸਾ ਹੋ ਜਾਂਦਾ। ਉਹ ਕਹਿੰਦਾ ਮੈਂ ਇਹ ਰਾਮ ਕਦੋਂ ਦੇ।
ਸਾਨੂੰ ਚਲੋ ਇੰਨਾ ਪਤਾ ਤਾਂ ਨਹੀਂਗਾ, ਪਰ ਇੰਨੀ ਕੁ ਜਾਣਕਾਰੀ ਜ਼ਰੂਰ ਰੱਖੀ ਦੀ ਆ ਕਿ ਕਹਾਣੀ ਤੇ ਕਥਾ ਦੇ ਵਿੱਚ ਫਰਕ ਹੁੰਦਾ ਏ, ਠੀਕ ਹੈ ਨਾ। ਇਹ ਕਹਾਣੀ ਬੋਲੀ ਜਾਂਦੀ ਆ ਤੇ ਇਹਨੂੰ ਇੰਨੀ ਵੀ ਅਕਲ ਨਹੀਂ ਹੈਗੀ ਕੀ ਕਹਿਣਾ ਤੇ ਕੀ ਨਹੀਂ ਕਹਿਣਾ। ਤੇ ਹੁਣ ਅੱਗੇ ਕਥਾ ਸੁਣਨ ਆਏ ਹਨ, ਤੁਸੀਂ ਵੇਖ ਹੀ ਸਕਦੇ ਹੋਵੋਗੇ ਹਨਾ ਕਿ ਮਤਲਬ ਕਿੱਦਾਂ ਬੈਠੀਆਂ ਵਾ ਤੇ ਇਹਦਾ ਧਿਆਨ ਕਿੱਥੇ ਆ। ਇਹਦਾ ਕਥਾ ਸੁਣਨ ਨਾਲ ਧਿਆਨ ਹੈਗਾ? ਤੁਹਾਨੂੰ ਲੱਗਦਾ ਇਹਦਾ ਧਿਆਨ ਹੈਗਾ ਏ? ਕਦੇ ਬੂਥਾ ਚੁੱਕ ਕੇ ਉੱਧਰ ਦੇਖਣ ਲੱਗ ਪੈਂਦੀ ਆ, ਕਦੇ ਬੂਥਾ ਚੁੱਕ ਕੇ ਉੱਧਰ ਦੇਖਣ ਲੱਗ ਪੈਂਦੀ ਆ। ਮੈਨੂੰ ਲੱਗਦਾ ਦੀਪ ਜੀ ਨੂੰ ਦੇਖਦੀ ਹੋਣੀ ਆ ਕਿ ਕਿਤੇ ਹੋਰ ਹੀ ਨਾ ਭੱਜ ਜੇ। ਬੇਅਕਲ ਆ, ਕਿੱਡੀ ਬੇਸ਼ਰਮ ਆ, ਮਾਂ ਪਿਓ ਦੇ ਸਾਹਮਣੇ ਕੀ ਲੱਛਣ ਕਰਦੀ ਫਿਰਦੀ। ਏਡੇ ਬੇਸ਼ਰਮ ਆ ਨਾ, ਇਹਨਾਂ ਨੇ ਜਦੋਂ ਵੀ ਕਿਤੇ ਜਾਣਾ ਹੁੰਦਾ ਨਾ ਬਾਈਕ ਦੇ ਉੱਪਰ, ਇਹਨਾਂ ਨੇ ਆਪਣਾ ਵਲੌਗ ਬਣਾਉਣਾ ਹੀ ਬਣਾਉਣਾ ਹੁੰਦਾ। ਨਾ ਇਹਨਾਂ ਦੀ ਕੋਈ ਗੱਲ ਦੀ ਸਮਝ ਲੱਗਦੀ, ਤੇ ਗੱਲ ਦੀ ਸਮਝ ਤੇ ਵੈਸੇ ਵੀ ਨਹੀਂ ਇਹਨਾਂ ਦੀ ਕੋਈ ਲੱਗਦੀ। ਨਾ ਇਹ ਮਾਈਕ ਲੈਂਦੇ ਆ, ਉੱਦਾਂ ਹੀ ਮਿਣ ਮਿਣ ਮੂੰਹ ਦੇ ਵਿੱਚ ਬੋਲੀ ਜਾਂਦੇ ਆ। ਤੇ ਕਿੱਦਾਂ ਹੁਣ ਨਾ ਬੈਠੀ ਹੈ ਚੰਬੜ ਗਈ ਕਿ ਤੈਨੂੰ ਭੋਰਾ ਸ਼ਰਮ ਨਹੀਂ ਹੈਗੀ ਕਿ ਵਿਆਹ ਤੋਂ ਪਹਿਲਾਂ ਤੂੰ ਵਰਤ ਰੱਖਦੀ ਫਿਰਦੀ ਆ। ਪਤਾ ਨਹੀਂ ਇਹਨਾਂ ਦੇ ਘਰ ਦੇ ਵੀ ਨਹੀਂ ਇਹਨਾਂ ਨੂੰ ਰੋਕਦੇ ਟੋਕਦੇ, ਕਿਵੇਂ ਦੀ ਲਾਹਨਤੀ ਹੈਗੀ ਏ। ਉੱਪਰੋਂ ਇਹਦਾ ਆ ਜਿਹੜਾ ਦੀਪ ਜੀ, ਮੈਨੂੰ ਲੱਗਦਾ ਇਹ ਵੀ ਵਿਹਲਾ ਰਹਿੰਦਾ, ਚੌਵੀ ਘੰਟੇ ਇੱਥੇ ਤੁਰਿਆ ਫਿਰਦਾ ਰਹਿੰਦਾ, ਦਿਨ ਰਾਤ ਇੱਥੇ ਬੈਠਾ ਰਹਿੰਦਾ ਹੈ। ਆਪਣੇ ਘਰੇ ਨਹੀਂ ਤੋਂ ਟਿਕ ਕੇ ਬੈਠਾ ਜਾਂਦਾ।
ਮੈਂ ਤੂੰ ਬਣਾਣਾ ਹੋਏ।
ਇੱਕ ਦੇਖੋ ਜੁੰਡੇ ਪੱਟੀ ਏ ਏ ਇੱਕ ਨੂਰ ਦੇ ਪਿੱਛੇ ਪਿਆ ਵਾ।
ਬਸ।
ਸੂਟ ਪਾਇਆ ਉੱਪਰੋਂ ਇੰਨਾ ਜ਼ਿਆਦਾ ਗੂੜਾ, ਬੇਅਕਲੇ ਕਸੂਰ ਹੀ ਢੰਗ ਦਾ ਪਾ ਲੈਣੀ ਉਹ। ਕਿੱਦਾਂ ਵਿਆਹਿਆ ਵਰਿਆਂ ਵਾਂਗੂ ਪੂਰਾ ਫੈਸ਼ਨ ਕਰਕੇ ਆਈ ਆ ਚੂੜਾ ਚਾੜਾ ਪਾ ਕੇ, ਕਿ ਕਿੱਡੀ ਬੇਸ਼ਰਮ ਆ, ਤੈਨੂੰ ਸ਼ਰਮ ਨਹੀਂ ਆਉਂਦੀ ਮਾਸਾ ਜਿੰਨੀ ਵੀ ਕਿ ਮੈਂ ਆਪਣੇ ਮਾਂ ਪਿਓ ਦੇ ਸਾਹਮਣੇ ਕੀ ਲੱਛਣ ਕਰਦੀਆਂ ਫਿਰਦੀਆਂ ਜੇ ਤੁਸੀਂ। ਇਹਨਾਂ ਨੂੰ ਮੈਨੂੰ ਲੱਗਦਾ ਘਰ ਦੇ ਵਿੱਚ ਕੋਈ ਸਿਆਣਾ ਬੰਦਾ ਹੀ ਨਹੀਂ ਹੈਗਾ ਜਿਹੜਾ ਇਹਨਾਂ ਨੂੰ ਮੱਤ ਦੇ ਸਕੇ, ਸਮਝਾ ਸਕੇ ਕਿ ਆਹ ਲੱਛਣ ਨਾ ਕਰਿਆ ਕਰੋ, ਵਿਆਹ ਤੋਂ ਬਾਅਦ ਵਿੱਚ ਜੋ ਕਰਨਾ ਕਰੋ। ਜੇ ਤੁਹਾਨੂੰ ਐਡੀ ਜ਼ਿਆਦਾ ਅੱਗ ਲੱਗੀ ਹੈ ਤੇ ਫਿਰ ਤੁਸੀਂ ਵਿਆਹ ਕਰਵਾ ਲਓ। ਹਾਂ, ਕੀ ਤੁਸੀਂ ਇੱਥੋਂ ਨਾਲੇ ਲੋਕਾਂ ਤੋਂ ਗਾਲਾਂ ਲੈਂਦੇ ਜੇ ਤੇ ਨਾਲੇ ਆ ਤੁਸੀਂ ਲੱਛਣ ਕਰਨੋਂ ਨਹੀਂ ਹਟਦੇ।
ਅੰਕਲ ਨੇ ਐਕਸਟਰਾ ਭਰਿਆ।
ਕੀ ਹੈ?
ਸੋਲਾਂ ਸੌ ਉਨੱਤੀ।
ਕੀ ਹੈ?
ਸੂਟ ਆਉਣਗੇ, ਸੂਟ ਆਉਣਗੇ।
ਸੂਟ।
ਸੋਲਾਂ ਸੌ ਉਨੱਤੀ ਤਾਂ ਮੇਰਾ ਕੋਈ ਆਰਡਰ ਹੀ ਨਹੀਂ ਸੀਗਾ।
ਪਿੱਛੇ ਤੁਹਾਡੇ ਦੋ ਪਾਰਸਲ ਨੇ।
ਅੱਛਾ, ਕੀ ਕੀ ਹੈ?
ਇਹ ਇਕੱਲਾ ਲਿਖਿਆ ਨਹੀਂ ਮੇਰੇ।
ਵਲੌਗ ਹੁਣ ਇਹਦਾ ਮੁੰਡਾ ਹੀ ਬਣਾ ਰਿਹਾ ਤੇ ਮੁੰਡਾ ਵੀ ਇਹਨਾਂ ਦੇ ਨਾਲ ਹੀ ਰਲ ਗਿਆ। ਮੁੰਡੇ ਨੂੰ ਵੀ ਪਤਾ ਹੈ ਕਿ ਵਿਊ ਇਦਾਂ ਹੀ ਆਉਣੇ ਮੇਰੀ ਮਾਂ ਨੂੰ। ਬੇਸ਼ਰਮਾ, ਤੈਨੂੰ ਤੇ ਅਕਲ ਉਕਲ ਹੈਗੀ ਹੈ ਕਿ ਨਹੀਂ ਹੈਗੀ ਕਿ ਹੁਣ ਇਹਨਾਂ ਦਾ ਪਾਰਸਲ ਵਾਲਾ ਆਇਆ ਹੈ ਤੇ ਤੇਰੇ ਘਰੇ ਮਿਸਤਰੀ ਲੱਗੇ ਆ। ਬੇਅਕਲੇ, ਦੁਪੱਟਾ ਹੀ ਲੈ ਲਾ, ਹੋਰ ਤਾਂ ਤੈਨੂੰ ਅਕਲ ਆਉਣੀ ਨਹੀਂ ਆ ਤੇ ਇੰਨੀ ਅਕਲ ਤੇ ਹੋਣੀ ਚਾਹੀਦੀ ਆ ਕਿ ਤੂੰ ਘਰ ਦੇ ਵਿੱਚ ਜਦੋਂ ਤੇਰੇ ਘਰੇ ਕੰਮ ਵਾਲੇ ਲੱਗੇ ਆ ਤੇ ਦੁਪੱਟਾ ਹੀ ਲੈ ਲਾ ਢੰਗ ਦੇ ਨਾਲ, ਆਪਣਾ ਅੱਗਾ ਪਿੱਛਾ ਦਿਖਾਉਂਦੀ ਰਹਿੰਦੀ ਆ ਬੇਸ਼ਰਮੇ। ਫਿਰ ਤੂੰ ਕਹਿੰਦੀ ਆ ਲੋਕ ਸਾਨੂੰ ਗਲਤ ਬੋਲਦੇ ਆ।
ਫੁੱਲ ਫਲੇਅਰ ਹੈ ਫੁੱਲ।
ਦੇਖ ਲਓ ਕੀ ਲੱਛਣ ਕਰੀ ਜਾਂਦੀ, ਬੱਚਿਆਂ ਵਾਂਗ ਘੁੰਮੀ ਜਾਂਦੀ ਆ, ਦਿਖਾਈ ਜਾਂਦੀ ਆ ਕਿ ਦੇਖ ਲਓ ਮੈਨੂੰ। ਇਹ ਜਿਹੜੇ ਛੜਾ ਯੂਨੀਅਨ ਆ ਨਾ, ਉਹਨਾਂ ਨੂੰ ਕਹਿੰਦੀ ਆ ਕਿ ਢੰਗ ਨਾਲ ਦੇਖੋ ਜਿੰਨੇ ਦੇਖਣਾ ਹੈ। ਬੇਅਕਲ ਜਨਾਨੀ।
ਦਾ ਕੁਛ ਇਦਾਂ ਦਾ ਬੈਕਲੈਸ ਗਲਾ ਬਣਵਾਇਆ ਸੀਗਾ।
ਮੁੰਡਾ ਵਲੌਗ ਬਣਾਉਣ ਦਿਆ ਏ ਤੇ ਬੇਸ਼ਰਮਾ ਤੂੰ ਹੀ ਆਪਣੀ ਮਾਂ ਨੂੰ ਸਮਝਾ ਲਾ ਕਿ ਮਾਂ ਏ ਮੇਰੀ ਏ, ਨਾ ਗਲਤ ਕੰਮ ਕਰਿਆ ਕਰ। ਇਹਦਾ ਘਰ ਵਾਲਾ ਵੀ ਕੋਲ ਹੀ ਬੈਠਾ ਹੈ ਤੇ ਲੱਛਣ ਦੇਖੋ ਕਿਵੇਂ ਕਰਦੀ ਆ ਕਿ ਆਹ ਗਲਾ ਬਣਾਇਆ, ਉਹ ਗਲਾ ਬਣਾਇਆ। ਉਹ ਤੇ ਸਾਨੂੰ ਪਤਾ ਹੀ ਕਿ ਤੂੰ ਘਰ ਦੇ ਵਿੱਚ ਦੁਪੱਟਾ ਲੈਂਦੀ ਨਹੀਂ ਆ। ਬੇਸ਼ਰਮੇ, ਤੇਰੇ ਘਰੇ ਮਿਸਤਰੀ ਲੱਗੇ, ਉੱਦਾਂ ਹੀ ਤੁਰੀ ਫਿਰਦੀ ਆ। ਤੇ ਹੁਣ ਆਹ ਜਾਣ ਬੁੱਝ ਕੇ ਦਿਖਾਉਣ ਦਾ ਕੀ ਮਤਲਬ? ਤੂੰ ਜਾਣ ਬੁੱਝ ਕੇ ਫਿਰ ਇਹ ਲੱਛਣ ਕਰਦੀ ਆ। ਪਤਾ ਨਹੀਂ ਇਹਨੇ ਇੱਕ ਵਲੌਗ ਦੇ ਵਿੱਚ ਕਿੰਨੀ ਵਾਰੀ ਇਹ ਚੀਜ਼ ਦਿਖਾਈ ਹੋਊਗੀ ਤੇ ਕਿੰਨੀ ਵਾਰੀ ਇਹਨੇ ਦੱਸਿਆ ਹੋਊਗਾ ਕਿ ਮੇਰਾ ਬੈਕ ਗਲਾ ਦੇਖੋ, ਬੈਕ ਗਲਾ ਦੇਖੋ। ਬੇਸ਼ਰਮ ਜਨਾਨੀ ਆ ਇਹ।
ਦੇਵ ਜੀ, ਮੈਂ ਤੁਹਾਡੀ ਲੰਬੀ ਉਮਰ ਦੀ ਦੁਆ ਮੰਗੇ ਆਈ।
ਬਸ ਬਸ।
ਹੈਪੀ ਕਰਵਾ ਚੌਥ। ਤੁਹਾਡੇ ਲਈ ਬਹੁਤ ਲੰਬੀ ਦੁਆ ਮੰਗੀ।
ਕਿਵੇਂ ਜ਼ਿਆਦਾ ਲੱਛਣ ਕਰਦੀ ਆ ਬੇਅਕਲ। ਮੈਂ ਤੁਹਾਡੀ ਉਮਰ ਲਈ ਦੁਆ ਮੰਗ ਆਈ, ਫਲਾਨਾ ਢਮਕਾਨਾ, ਤੇ ਇਹ ਦੱਸਣ ਦੀ ਕੀ ਲੋੜ ਸੀ, ਪਤਾ ਹੀ ਆ ਲੋਕਾਂ ਨੂੰ। ਦੂਸਰੀ ਗੱਲ, ਉਹਦੀ ਉਮਰ ਵੈਸੇ ਵੀ ਲੰਮੀ ਹੋ ਜਾਣੀ ਹੈ, ਥੋੜਾ ਘੱਟ ਬੋਲਿਆ ਕਰ, ਓਵਰ ਐਕਟਿੰਗ ਘੱਟ ਕਰਿਆ ਕਰ। ਤੇ ਉੱਪਰੋਂ ਵੇਖ ਲਓ ਹੁਣ ਤੁਸੀਂ, ਹੁਣ ਸਾੜੀ ਪਾ ਕੇ ਆਈ ਆ, ਕਥਾ ਸੁਣ ਕੇ ਆਈ ਆ, ਤੇ ਲੱਛਣ ਦੇਖੋ ਹੁਣ ਕਿਵੇਂ ਕਰਦੀ ਆ ਕਿ ਦਿਖਾ ਆਪਣੇ ਮੁੰਡੇ ਨੂੰ ਕਹਿੰਦੀ ਹੋਊਗੀ ਕਿ ਕੈਮਰਾ ਮਾਰ ਕੇ ਚੰਗੀ ਤਰ੍ਹਾਂ ਦਿਖਾਈ ਮੇਰੀ ਸਾੜੀ ਪਿੱਛੋਂ ਅੱਗੋਂ ਸਾਰੀ। ਬੇਅਕਲ ਜਨਾਨੀ, ਕਿਵੇਂ ਦੇ ਲੋਕ ਆ, ਪਰ ਘਰ ਵਾਲੇ ਵੀ ਨਹੀਂ ਨਾ ਰੋਕਦੇ, ਉਹਨਾਂ ਨੂੰ ਵੀ ਪਤਾ ਏ ਕਿ ਜਨਾਨੀਆਂ ਦੇ ਸਿਰ ਤੇ ਤੇ ਪੈਸੇ ਆਉਂਦੇ ਆ।
ਮੇਰਾ ਪਹਿਲੀ ਵਾਰ- ਅ, ਪਹਿਲਾ ਕਰਵਾ ਸੀ, ਪਹਿਲੀ ਵਾਰ ਜਦੋਂ ਵਿਆਹ ਹੋਇਆ ਸੀ ਉਦੋਂ
ਬੋਲੀ ਜਾਨੀ ਆ, ਸਾਰਿਆਂ ਦੇ ਪਹਿਲੀ ਵਾਰੀ ਵਿਆਹ ਹੁੰਦਾ ਏ, ਹੋਰ ਲੋਕਾਂ ਦੇ ਜਦੋਂ ਪਹਿਲੀ ਵਾਰੀ, ਦੂਜੀ ਤੀਜੀ ਵਾਰ ਵਿਆਹ ਹੁੰਦੇ ਆ। ਪਤਾ ਨਹੀਂ ਕੀ ਬੋਲਣਾ ਚਾਹੁੰਦੀ ਆ, ਤੁਹਾਨੂੰ ਪਤਾ ਹੀ ਹੋਣਾ ਏ। ਤੂੰ ਸਿੰਪਲ ਕਹਿ ਕਿ ਜਦੋਂ ਮੇਰਾ ਵਿਆਹ ਹੋਇਆ ਸੀ, ਜਦੋਂ ਮੇਰਾ ਪਹਿਲੀ ਵਾਰੀ ਵਿਆਹ ਹੋਇਆ ਸੀ।
ਉਦੋਂ ਮੈਨੂੰ ਮੇਰੇ ਦੇਵ ਜੀ ਨੇ ਦੁੱਧ ਹੀ ਦਿੱਤਾ ਸੀ ਫਸਟ ਟਾਈਮ, ਔਰ ਸ਼ੁਰੂ ਤੋਂ ਪੰਦਰਾਂ ਸਾਲ ਹੋ ਗਏ ਇਹੀ ਦਿੰਦੇ ਆ ਰਹੇ ਨੇ। ਮੇਰੀ ਸਰਗੀ, ਮੇਰਾ ਸਾਰਾ ਖਰਚਾ, ਮੇਰੇ ਸੂਟ ਤੇ ਆਹ ਆਹ ਜਿਹੜਾ ਸ਼ਾਮ ਨੂੰ ਦੁੱਧ ਦੇਣਾ ਹੁੰਦਾ, ਉਹ ਵੀ ਸਾਰਾ ਕੁਝ ਇਹੀ ਦਿੰਦੇ ਆ ਰਹੇ ਨੇ। ਤੇ ਮੈਨੂੰ ਨਹੀਂ ਕਦੇ ਕਿਸੇ ਨੇ ਕੁਝ ਦਿੱਤਾ, ਨਾ ਹੀ ਮੈਨੂੰ ਲੋੜ ਆ। ਮੇਰਾ ਘਰ ਵਾਲਾ ਮੇਰੇ ਭੋਲੇ
ਘਰ ਵਾਲੇ ਨੇ ਕਰਤਾ ਜੋ ਵੀ ਕਰਤਾ, ਤੈਨੂੰ ਸਮਾਨ ਲਿਆਤਾ, ਸੂਟ ਲਿਆਤਾ, ਜੋ ਵੀ ਕਰਤਾ ਤੇਰੇ ਘਰ ਵਾਲੇ ਨੇ ਕਰਤਾ, ਤੇ ਫਿਰ ਦੱਸਣ ਦੀ ਕੀ ਲੋੜ ਆ? ਤੇਰੇ ਘਰ ਵਾਲੇ ਨੇ ਸਮਾਨ ਲਿਆ ਕੇ ਦੇਣਾ, ਹੁਣ ਲੋਕਾਂ ਨੇ ਤੇਰਾ ਖਰਚਾ ਥੋੜਾ ਚੁੱਕਣਾ। ਬੈਠੀ ਐਵੇਂ ਬੋਲੀ ਜਾਨੀ ਆ।
ਪੀਉਂਗੀ ਦੁੱਧ। ਔਰ ਸਾੜੀ ਇਹ ਬਿਲਕੁਲ ਬੇਕਾਰ ਆ, ਮੈਨੂੰ ਉਤਾਰਨ ਲੱਗੀ ਆ ਸਾੜੀ।
ਲੱਛਣ ਕਰੀ ਜਾਂਦੀ ਆ, ਇੱਥੇ ਨਾ ਸਾੜੀ ਤਾਰੀ, ਜਿਹੜੀ ਸਾੜੀ ਸੂੜੀ ਤਾਰਨੀ ਆ ਨਾ, ਉਹ ਆਪਣਾ ਕੈਮਰਾ ਆਫ ਕਰਕੇ ਸਾੜੀ ਤਾਰੀ। ਕੀ ਲੱਛਣ ਕਰੀ ਜਾਂਦੀ ਆ, ਬੋਲੀ ਜਾਂਦੀ ਆ ਡੰਗਰੇ। ਕੁਝ ਸੋਚ ਲਿਆ ਕਰ, ਕੁਝ ਬੋਲਣ ਲੱਗੀ ਨਾ ਥੋੜਾ ਬਹੁਤਾ ਸੋਚ ਲਿਆ ਕਰ ਕੀ ਬੋਲਣਾ ਤੇ ਕੀ ਨਹੀਂ ਬੋਲਣਾ। ਕਿਵੇਂ ਦੇ ਲੱਛਣ ਕਰਦੀ ਆ। ਮੈਂ ਲੱਗੀ ਆ ਸਾੜੀ ਲਾਉਣ ਤੇ ਲਾਈ ਜਾ, ਸਾਨੂੰ ਕੀ ਦੱਸਦੀ ਆ, ਪਰ ਕੈਮਰਾ ਆਫ ਕਰ ਲਈ।
ਸਾੜੀ ਨੂੰ ਸਾੜੀ ਨੂੰ ਮੈਂ ਉਹੀ ਸੂਟ ਪਾਉਂਗੀ। ਮੈਨੂੰ ਸੂਟ ਤਾਂ ਬਹੁਤ ਵਧੀਆ ਲੱਗਿਆ ਬਿਲਕੁਲ ਵੀ। ਬਲਾਊਜ਼ ਬਹੁਤ ਸੋਹਣਾ ਵਾ, ਆਹ ਦੇਖੋ, ਪਿੱਛੋਂ ਵੀ ਬਹੁਤ ਬੈਕਲੈਸ ਆ ਬਲਾਊਜ਼। ਬਲਾਊਜ਼ ਬਹੁਤ ਸੋਹਣਾ ਵਾ, ਪਰ ਆਹ ਸਾੜੀ ਨਾ ਬਹੁਤ ਜ਼ਿਆਦਾ ਫਿਸਲਦੀ ਆ। ਮੈਂ ਇਹਨੂੰ ਆ ਹੁਣ ਪੰਦਰਾਂ ਮਿੰਟ ਹੋਇਆ, ਇਹਨੂੰ ਪੰਦਰਾਂ ਮਿੰਟ ਵੀ ਮੈਂ ਮਸਾਂ ਹੀ ਪਾਇਆ।
ਜਿਆਦੀ ਬੇਸ਼ਰਮ ਜਨਾਨੀ ਆ ਨਾ, ਇਹਨੇ ਕਰਵਾ ਚੌਥ ਕੀ ਮਨਾਇਆ, ਇਹਨੇ ਤੇ ਹੋਰ ਹੀ ਪ੍ਰੋਗਰਾਮ ਬਣਾ ਕੇ ਬੈਠੀ ਆ ਕਿ ਆਪਣਾ ਆਪ ਲੋਕਾਂ ਨੂੰ ਦਿਖਾ ਰਹੀ ਆ। ਕਿਤੇ ਕਹੀ ਜਾਂਦੀ ਸਾੜੀ ਤਿਲਕਦੀ ਆ, ਮੈਂ ਸਾੜੀ ਲਾਉਣ ਲੱਗੀ ਆ, ਕਿਤੇ ਕਹਿੰਦੀ ਮੇਰਾ ਪਿਛਲਾ ਗਲਾ ਦੇਖੋ, ਹੁਣ ਦੇਖ ਲਓ ਕੀ ਲੱਛਣ ਕਰਦੀ ਆ। ਤੈਨੂੰ ਸ਼ਰਮ ਨਹੀਂ ਹੈਗੀ? ਤੇਰਾ ਬੰਦਾ ਕੋਲ ਬੈਠਾ ਵਾ, ਤੇਰਾ ਮੁੰਡਾ ਕੈਮਰਾ ਮਾਰ ਮਾਰ ਕੇ ਦਿਖਾ ਰਿਹਾ ਏ, ਉਹ ਕੀ ਸਿੱਖਿਆ ਲੈਂਦੇ ਆ? ਹਾਲੀ ਕਹਿੰਦੇ ਹੁੰਦੇ ਮੇਰੇ ਜਿਹੜੇ ਵਲੌਗ ਆ ਨਾ, ਉਹ ਬੱਚੇ ਵੀ ਦੇਖ ਦੇਖ ਸਕਦੇ ਆ ਘਰ ਬੈਠੇ। ਮੈਨੂੰ ਨਹੀਂ ਲੱਗਦਾ ਦੇਖ ਸਕਦੇ ਹੋਣਗੇ ਬੱਚੇ। ਉਹਨਾਂ ਨੂੰ ਆਹ ਚੀਜ਼ਾਂ ਦਿਖਾਉਣੀ ਆ, ਆਹ ਚੀਜ਼ਾਂ ਸਿਖਾਉਣੀ ਆ। ਤੇਰਾ ਨਿੱਕਾ ਮੁੰਡਾ ਵੀ ਤੇਰੀ ਸ਼ਕਲ ਵੱਲ ਦੇਖਦਾ ਕਿ ਮਾਂ ਸਾਡੀ ਕੀ ਲੱਛਣ ਕਰਦੀ ਆ।
ਵਿੱਚੋਂ ਦਿਖ ਰਿਹਾ ਤੈਨੂੰ ਚੰਦਰਮਾ? ਪਾਣੀ ਕਿਵੇਂ ਪਾਈਦਾ ਵੀ ਪਾਣੀ ਦੇ ਵਿੱਚੋਂ ਚੰਦਰਮਾ ਦਿਖੀ ਜਾਂਦਾ। ਇਹ ਸਾਰਾ ਪੀ ਲੈਣਾ। ਲੈ।
ਚੋ ਚਲੋ ਸਹੀ ਹੈ।
ਹੈਗਾ ਅੱਜ।
तुम्हारा मुंह बिल्कुल नहीं पसंद आया आज तो।
ਮੈਨੂੰ ਲੱਗਦਾ ਕਿ ਇਹਨਾਂ ਦੀ ਇੱਥੇ ਫੇਰ ਲੜਾਈ ਹੋ ਜਾਣੀ ਆ, ਜਿਵੇਂ ਦਾ ਮੂੰਹ ਬਣਾਈ ਫਿਰਦੀ ਆ। ਉਹ ਹਰੇਕ ਗੱਲ ਤੇ ਰੋਕੀ ਟੋਕੀ ਜਾਂਦਾ ਹੈ ਉਹਨੂੰ, ਇਹਨੂੰ ਕਿਸੇ ਚੀਜ਼ ਦਾ ਪਤਾ ਨਹੀਂ ਆ। ਉਹ ਉਹਨੂੰ ਦੱਸ ਰਿਹਾ ਪਾਣੀ ਕਿਵੇਂ ਹਨਾ ਕਰਨਾ ਹੈ, ਕਿਵੇਂ ਕੀ ਖਵਾਉਣਾ, ਕੀ ਪਿਆਉਣਾ ਹੈ, ਉਹ ਇਹਦਾ ਘਰ ਵਾਲਾ ਦੱਸ ਰਿਹਾ ਹੈ। ਤੇ ਇਹ ਬਿਨ ਗੱਲੋਂ ਹੀ ਮਤਲਬ ਓਵਰ ਐਕਟਿੰਗ ਕਰਦੀ ਰਹਿੰਦੀ ਆ ਸਾਰਾ ਦਿਨ। ਤੇ ਹੁਣ ਵੀ ਇਹਦੇ ਨਾਲ ਰੋਣ ਵਾਲੀ ਸ਼ਕਲ ਹੋਈ ਪਈ ਆ, ਕਿਉਂਕਿ ਉਹ ਇਹਦੀ ਬੇਇੱਜ਼ਤੀ ਕਰੀ ਜਾਂਦਾ ਹੈ, ਹਰ ਗੱਲ ਤੇਰੀ ਬੇਇੱਜ਼ਤੀ ਕਰੀ ਜਾਂਦਾ ਹੈ। ਤੇ ਇਹ ਬੂਥਾ ਇਹਦਾ ਪੂਰਾ ਰੋਣ ਵਾਲਾ ਹੋਇਆ ਹੈ। ਉਹ ਮਤਲਬ ਤੁਸੀਂ ਸਹੁੰ ਸੂਹ ਖਾਧੀ ਹੈ ਕੋਈ ਕਿ ਤੁਸੀਂ ਕੋਈ ਵੀ ਪ੍ਰੋਗਰਾਮ ਕਰਨਾ ਹੁੰਦਾ ਹੈ ਕਿ ਤੁਸੀਂ ਆਹ ਜਲੂਸ ਕੱਢਣਾ ਹੀ ਹੁੰਦਾ ਹੈ? ਕਢਵਾਈ ਵੀ ਜਾਂਦੇ ਤੇ ਸ਼ਕਲ ਤੋਂ ਦਿਖ ਰਿਹਾ ਕਿ ਤੈਨੂੰ ਪੂਰਾ ਗੁੱਸਾ ਆ ਰਿਹਾ ਹੈ ਕਿ ਮੇਰਾ ਘਰ ਵਾਲਾ ਮੇਰੀ ਬੇਇੱਜ਼ਤੀ ਕਰ ਰਿਹਾ ਹੈ। ਤੇ ਹਰੇਕ ਗੱਲ ਤੇ ਇਦਾਂ ਹੀ ਕਰਦੇ ਆ। ਤੇ ਓਵਰ ਐਕਟਿੰਗ ਥੋੜ੍ਹੀ ਜਿਹੀ ਘੱਟ ਕਰਿਆ ਕਰ, ਜਿਹੜੇ ਆਹ ਡਰਾਮੇ ਕਰਦੀ ਰਹਿੰਦੀ ਨਾ, ਮੇਰਾ ਪਿਛਲਾ ਗਲਾ ਦੇਖ ਲਓ ਤੇ ਆਹ ਦੇਖ ਲਓ, ਉਹ ਵੀ ਨਾ ਕਰਿਆ ਕਰ, ਚੰਗੀ ਰਹੇਂਗੀ। ਐਵੇਂ ਨਾ ਲੋਕਾਂ ਦਾ ਲੋਕਾਂ ਤੋਂ ਆਪਣਾ ਜਲੂਸ ਕਢਵਾ ਕੇ ਬਹਿ ਜੀ। ਬੇਸ਼ਰਮੇ, ਜੇ ਕੋਈ ਦੇਣੀ ਹੁੰਦੀ ਕੋਈ ਚੰਗੀ ਸਿੱਖਿਆ ਦਿਆ ਕਰ ਲੋਕਾਂ ਨੂੰ। ਸਾਰਾ ਦਿਨ ਆਹ ਲੱਛਣ ਕਰਦੀ ਰਹਿੰਦੀ ਆ। ਜੇ ਨਹੀਂ ਤੁਹਾਡੇ ਕੋਲ ਵਲੌਗ ਬਣਾਉਣ ਨੂੰ ਕੁਛ ਹੁੰਦਾ, ਨਾ ਬਣਾਇਆ ਕਰੋ, ਇੱਕ ਦੋ ਦਿਨ ਗੈਪ ਪੈ ਸਕਦਾ ਹੈ, ਪਰ ਆਹ ਜਿਹੜੇ ਲੱਛਣ ਕਰਦੇ ਆ ਇਹ ਨਾ ਕਰਿਆ ਕਰੋ, ਬੜੀ ਭੈੜੀ ਲੱਗਦੀ ਆ।